ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਇਰਲ ਮੈਸੇਜ ਚੱਲ ਰਿਹਾ ਹੈ, ਜਿਸ ਦੇ ਵਿੱਚ ਇਹ ਦਰਸਾਇਆ ਗਿਆ ਵੀ ਸਰਦਾਰ ਬਲਦੇਵ ਸਿੰਘ ਸਿਰਸਾ ਜੀ ਸਾਡੇ ਵਿੱਚ ਨਹੀਂ ਰਹੇ। ਅਸੀਂ ਕਹਿਣਾ ਚਾਹੁੰਦੇ ਹਾਂ, ਬਲਦੇਵ ਸਿੰਘ ਸਿਰਸਾ ਜੀ ਜੇਰੇ ਇਲਾਜ ਨੇ ਰਜਿੰਦਰਾ ਮੈਡੀਕਲ ਕਾਲਜ ਪਟਿਆਲਾ 'ਚ, ਉਹ ਚੜ੍ਹਦੀ ਕਲਾ 'ਚ ਨੇ ਤੇ ਉਹ ਮੈਸੇਜ ਫੇਕ ਆ, ਉਹ ਕਿਸੇ ਵੀ ਵੀਰ ਨੇ ਅੱਗੇ ਫਾਰਵਰਡ ਨਾ ਕਰਿਓ। ਇਹ ਜਾਣਕਾਰੀ ਸਾਰੇ ਚੈਨਲ ਦੇ ਰਾਹੀਂ ਦੱਸੀ ਜਾਵੇ, ਕਿਉਂਕਿ ਬਹੁਤ ਸਾਰੇ ਫੋਨ ਆ ਰਹੇ ਨੇ ਜਿਹੜੇ ਉਹਨਾਂ ਦੇ ਚਾਹਣ ਵਾਲੇ ਆ, ਜਿਨ੍ਹਾਂ ਦੀ ਉਹ ਲੜਾਈ ਲੜ ਰਹੇ ਆ, ਚਾਹੇ ਕਿਸਾਨੀ ਦੀ ਲੜਾਈ ਲੜ ਰਹੇ ਆ, ਚਾਹੇ ਸਿੱਖ ਧਰਮ ਦੀ ਲੜਾਈ ਲੜ ਰਹੇ ਆ, ਉਹਨਾਂ ਦੇ ਦੂਰ ਦੂਰ ਤੱਕ ਉਹਨਾਂ ਦੇ ਫਾਲੋਅਰ ਨੇ ਤੇ ਬਹੁਤ ਸਾਰੇ ਸਾਨੂੰ ਫੋਨ ਆ ਰਹੇ ਆ, ਪਰਿਵਾਰ ਕੋਲ ਫੋਨ ਆ ਰਿਹਾ, ਮੇਰੇ ਕੋਲ ਫੋਨ ਆ ਰਹੇ ਆ ਵੀ ਬਲਦੇਵ ਸਿੰਘ ਸਿਰਸਾ ਦਾ ਕੀ ਹਾਲ ਚਾਲ ਆ। ਅਸੀਂ ਦੱਸ ਦਿੰਦੇ ਹਾਂ, ਬਲਦੇਵ ਸਿੰਘ ਸਿਰਸਾ ਬਿਲਕੁਲ ਚੜ੍ਹਦੀ ਕਲਾ 'ਚ ਨੇ। ਕੱਲ੍ਹ ਉਹਨਾਂ ਨੂੰ ਜਿਹੜਾ ਹਾਰਟ ਅਟੈਕ ਆਇਆ ਸੀ, ਸਵੇਰੇ ਵੀ ਡਾਕਟਰਾਂ ਦੀ ਟੀਮ ਆਈ ਸੀ, ਹੁਣ ਥੋੜ੍ਹੀ ਦੇਰ ਨੂੰ ਫਿਰ ਡਾਕਟਰਾਂ ਦੀ ਟੀਮ ਰਜਿੰਦਰਾ ਮੈਡੀਕਲ 'ਚ ਜਿਹੜੀ ਜਿੱਥੇ ਉਹ ਆਈਸੀਸੀਯੂ 'ਚ ਦਾਖਲ ਨੇ, ਉੱਥੇ ਚੈੱਕਅਪ ਕਰਨ ਆ ਰਹੀ ਹੈ ਤੇ ਜਿਵੇਂ ਉਹਨਾਂ ਦੀ ਸਲਾਹ ਹੋਊਗੀ, ਅਗਰ ਸਟੈਂਟ ਪਾਉਣਾ ਹੈ ਜਾਂ ਹੋਰ ਜਿਵੇਂ ਇਲਾਜ ਹੈ, ਉਹ ਡਾਕਟਰਾਂ ਸਾਹਿਬ ਨਾਲ ਚੱਲ ਰਿਹਾ ਹੈ। ਬਲਦੇਵ ਸਿੰਘ ਸਿਰਸਾ ਜੀ ਚੜ੍ਹਦੀ ਕਲਾ 'ਚ।
ਤੁਹਾਡੀ ਗੱਲਬਾਤ ਹੋਈ ਹਸਪਤਾਲ ਦੇ ਵਿੱਚ ਹੁਣ?
ਜੀ ਬਿਲਕੁਲ, ਹੁਣੇ ਮੇਰੀ ਗੱਲਬਾਤ ਹੋਈ ਹੈ। ਮੇਰਾ ਛੋਟਾ ਵੀਰ ਮਹਿਤਾਬ ਉੱਥੇ ਹੈ, ਉਹਨੇ ਗੱਲਬਾਤ ਤੇ ਨਹੀਂ ਕਰਾਈ, ਲੇਕਿਨ ਉਹਨੇ ਦੱਸਤਾ ਵੀ ਚੜ੍ਹਦੀ ਕਲਾ 'ਚ ਹੈ। ਮੈਂ ਹੁਣੇ ਕਿਉਂਕਿ ਸ਼ੰਭੂ ਮੋਰਚੇ ਤੇ ਮਹਾਪੰਚਾਇਤ ਦੇ ਵਿੱਚ ਸੀ, ਸਵੇਰੇ ਹੀ ਉਹਨਾਂ ਕੋਲ ਆਏ ਆ ਤੇ ਹੁਣ ਉੱਥੇ ਹੀ ਜਾ ਰਹੇ ਆ, ਉਹ ਚੜ੍ਹਦੀ ਕਲਾ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਇਰਲ ਮੈਸੇਜ ਚੱਲ ਰਿਹਾ ਹੈ, ਜਿਸ ਦੇ ਵਿੱਚ ਇਹ ਦਰਸਾਇਆ ਗਿਆ ਵੀ ਸਰਦਾਰ ਬਲਦੇਵ ਸਿੰਘ ਸਿਰਸਾ ਜੀ ਸਾਡੇ ਵਿੱਚ ਨਹੀਂ ਰਹੇ। ਅਸੀਂ ਕਹਿਣਾ ਚਾਹੁੰਦੇ ਹਾਂ, ਬਲਦੇਵ ਸਿੰਘ ਸਿਰਸਾ ਜੀ ਜੇਰੇ ਇਲਾਜ ਨੇ ਰਜਿੰਦਰਾ ਮੈਡੀਕਲ ਕਾਲਜ ਪਟਿਆਲਾ 'ਚ, ਉਹ ਚੜ੍ਹਦੀ ਕਲਾ 'ਚ ਨੇ ਤੇ ਉਹ ਮੈਸੇਜ ਫੇਕ ਆ, ਉਹ ਕਿਸੇ ਵੀ ਵੀਰ ਨੇ ਅੱਗੇ ਫਾਰਵਰਡ ਨਾ ਕਰਿਓ। ਇਹ ਜਾਣਕਾਰੀ ਸਾਰੇ ਚੈਨਲ ਦੇ ਰਾਹੀਂ ਦੱਸੀ ਜਾਵੇ, ਕਿਉਂਕਿ ਬਹੁਤ ਸਾਰੇ ਫੋਨ ਆ ਰਹੇ ਨੇ ਜਿਹੜੇ ਉਹਨਾਂ ਦੇ ਚਾਹਣ ਵਾਲੇ ਆ, ਜਿਨ੍ਹਾਂ ਦੀ ਉਹ ਲੜਾਈ ਲੜ ਰਹੇ ਆ, ਚਾਹੇ ਕਿਸਾਨੀ ਦੀ ਲੜਾਈ ਲੜ ਰਹੇ ਆ, ਚਾਹੇ ਸਿੱਖ ਧਰਮ ਦੀ ਲੜਾਈ ਲੜ ਰਹੇ ਆ, ਉਹਨਾਂ ਦੇ ਦੂਰ ਦੂਰ ਤੱਕ ਉਹਨਾਂ ਦੇ ਫਾਲੋਅਰ ਨੇ ਤੇ ਬਹੁਤ ਸਾਰੇ ਸਾਨੂੰ ਫੋਨ ਆ ਰਹੇ ਆ, ਪਰਿਵਾਰ ਕੋਲ ਫੋਨ ਆ ਰਿਹਾ, ਮੇਰੇ ਕੋਲ ਫੋਨ ਆ ਰਹੇ ਆ ਵੀ ਬਲਦੇਵ ਸਿੰਘ ਸਿਰਸਾ ਦਾ ਕੀ ਹਾਲ ਚਾਲ ਆ। ਅਸੀਂ ਦੱਸ ਦਿੰਦੇ ਹਾਂ, ਬਲਦੇਵ ਸਿੰਘ ਸਿਰਸਾ ਬਿਲਕੁਲ ਚੜ੍ਹਦੀ ਕਲਾ 'ਚ ਨੇ। ਕੱਲ੍ਹ ਉਹਨਾਂ ਨੂੰ ਜਿਹੜਾ ਹਾਰਟ ਅਟੈਕ ਆਇਆ ਸੀ, ਸਵੇਰੇ ਵੀ ਡਾਕਟਰਾਂ ਦੀ ਟੀਮ ਆਈ ਸੀ, ਹੁਣ ਥੋੜ੍ਹੀ ਦੇਰ ਨੂੰ ਫਿਰ ਡਾਕਟਰਾਂ ਦੀ ਟੀਮ ਰਜਿੰਦਰਾ ਮੈਡੀਕਲ 'ਚ ਜਿਹੜੀ ਜਿੱਥੇ ਉਹ ਆਈਸੀਸੀਯੂ 'ਚ ਦਾਖਲ ਨੇ, ਉੱਥੇ ਚੈੱਕਅਪ ਕਰਨ ਆ ਰਹੀ ਹੈ ਤੇ ਜਿਵੇਂ ਉਹਨਾਂ ਦੀ ਸਲਾਹ ਹੋਊਗੀ, ਅਗਰ ਸਟੈਂਟ ਪਾਉਣਾ ਹੈ ਜਾਂ ਹੋਰ ਜਿਵੇਂ ਇਲਾਜ ਹੈ, ਉਹ ਡਾਕਟਰਾਂ ਸਾਹਿਬ ਨਾਲ ਚੱਲ ਰਿਹਾ ਹੈ। ਬਲਦੇਵ ਸਿੰਘ ਸਿਰਸਾ ਜੀ ਚੜ੍ਹਦੀ ਕਲਾ 'ਚ।
ਤੁਹਾਡੀ ਗੱਲਬਾਤ ਹੋਈ ਹਸਪਤਾਲ ਦੇ ਵਿੱਚ ਹੁਣ?
ਜੀ ਬਿਲਕੁਲ, ਹੁਣੇ ਮੇਰੀ ਗੱਲਬਾਤ ਹੋਈ ਹੈ। ਮੇਰਾ ਛੋਟਾ ਵੀਰ ਮਹਿਤਾਬ ਉੱਥੇ ਹੈ, ਉਹਨੇ ਗੱਲਬਾਤ ਤੇ ਨਹੀਂ ਕਰਾਈ, ਲੇਕਿਨ ਉਹਨੇ ਦੱਸਤਾ ਵੀ ਚੜ੍ਹਦੀ ਕਲਾ 'ਚ ਹੈ। ਮੈਂ ਹੁਣੇ ਕਿਉਂਕਿ ਸ਼ੰਭੂ ਮੋਰਚੇ ਤੇ ਮਹਾਪੰਚਾਇਤ ਦੇ ਵਿੱਚ ਸੀ, ਸਵੇਰੇ ਹੀ ਉਹਨਾਂ ਕੋਲ ਆਏ ਆ ਤੇ ਹੁਣ ਉੱਥੇ ਹੀ ਜਾ ਰਹੇ ਆ, ਉਹ ਚੜ੍ਹਦੀ ਕਲਾ 'ਚ।